ਸ਼ਹਿਰ ਰੁੜਕੀ ਉੱਤਰਾਖੰਡ ਦੇ ਵਿੱਚ ਹਰਿਦੁਆਰ ਦੇ ਬਿਲਕੁਲ ਨਾਲ ਵਸਿਆ ਹੋਇਆ ਸ਼ਹਿਰ। ਹਰਿਦੁਆਰ ਪਵਿੱਤਰ ਭੂਮੀ ਜਿਸ ਨੂੰ ਆਪਾਂ ਜਾਣਦੇ ਹਾਂ, ਰੁੜਕੀ ਬਿਲਕੁਲ ਹੀ ਉਸ ਦੇ ਨਾਲ ਵਸਿਆ ਹੋਇਆ ਇੱਕ ਇਤਿਹਾਸਿਕ ਸ਼ਹਿਰ, ਜਿੱਥੇ ਪੁਰਾਣੇ ਸਮਿਆਂ ਦੇ ਵਿੱਚ ਬ੍ਰਿਟਿਸ਼ ਜੋ ਸਾਮਰਾਜ ਸੀ, ਅੰਗਰੇਜ਼ ਸੀ, ਉਹਨਾਂ ਦਾ ਇਹ ਮੁੱਖ ਕੇਂਦਰ ਵੀ ਰਿਹਾ। ਇਸ ਵੀਡੀਓ ਦੇ ਵਿੱਚ ਆਪਾਂ ਇੱਕ ਅਜਿਹੀ ਤੱਥ ਬਾਰੇ ਜਾਣਾਂਗੇ।
ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਤੁਸੀਂ ਪਿੱਛੇ ਜੋ ਸ਼ੇਰਾਂ ਦੇ ਵੱਡੇ ਬੁੱਤ ਲੱਗੇ ਹੋਏ ਦੇਖ ਰਹੇ ਹੋ, ਇਹ ਸ਼ੇਰਾਂ ਦੇ ਬੁੱਤ ਵੀ ਰੁੜਕੀ ਸ਼ਹਿਰ ਦੇ ਬਾਹਰੋਂ ਬਾਹਰ ਦੋਨੋਂ ਪਾਸੇ ਲਾਏ ਗਏ ਨੇ। ਇਹਨਾਂ ਸ਼ੇਰਾਂ ਦੇ ਬੁੱਤਾਂ ਦੀ ਵੀ ਆਪਣੀ ਇੱਕ ਮਹੱਤਤਾ। ਜੇ ਆਪਾਂ ਰੁੜਕੀ ਸ਼ਹਿਰ ਦੀ ਹਿਸਟਰੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਸ਼ੇਰਾਂ ਦਾ ਬਹੁਤ ਵੱਡਾ ਯੋਗਦਾਨ ਆ, ਜਾਂ ਇਹਨਾਂ ਸ਼ੇਰਾਂ ਨੇ ਵੀ ਰੁੜਕੀ ਨੂੰ ਇੱਕ ਅਲੱਗ ਦਿੱਖ ਦਿੱਤੀ ਸੀ, ਜੋ ਬੁੱਤ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ। ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਮੈਂ ਰੁੜਕੀ ਸ਼ਹਿਰ ਦੇ ਵਿੱਚ ਹਾਂ। ਰੁੜਕੀ ਹਰਿਦੁਆਰ ਜ਼ਿਲ੍ਹੇ ਦਾ ਇੱਕ ਮਸ਼ਹੂਰ ਸ਼ਹਿਰ ਉੱਤਰਾਖੰਡ ਰਾਜ ਦੇ ਵਿੱਚ। ਇਸ ਸ਼ਹਿਰ ਦੇ ਵਿੱਚ ਇੰਜੀਨੀਅਰਿੰਗ ਦੀਆਂ ਜੜ੍ਹਾਂ ਨੇ ਜੋ ਉਹ ਸਾਰੀ ਦੁਨੀਆ ਨਹੀਂ, ਭਾਰਤ ਵਰਸ਼ ਤੋਂ ਬਾਹਰ ਸਾਰੀ ਦੁਨੀਆ ਤੱਕ ਫੈਲੀਆਂ ਨੇ। ਇੰਜੀਨੀਅਰਿੰਗ ਦਾ ਹੱਬ ਜਾਣਿਆ ਜਾਂਦਾ ਰੁੜਕੀ ਸ਼ਹਿਰ। ਉਸ ਤੋਂ ਬਾਅਦ ਇੱਥੇ ਬੰਗਾਲ ਸੈਪਰਸ ਵਰਗੀਆਂ ਵੱਡੀਆਂ ਆਰਮੀ ਦੀਆਂ ਰੈਜੀਮੈਂਟਸ ਵੀ ਨੇ, ਜਿਨ੍ਹਾਂ ਨੇ ਇੰਜੀਨੀਅਰਿੰਗ 'ਚ ਬਹੁਤ ਵੱਡੇ ਯੋਗਦਾਨ ਵੀ ਪਾਏ ਨੇ। ਜੇ ਮੈਂ ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਕਰਾਂ, ਜਦੋਂ ਭਾਰਤ ਆਜ਼ਾਦ ਨਹੀਂ ਸੀ, ਉਦੋਂ ਇੱਥੇ ਬ੍ਰਿਟਿਸ਼ ਸਾਮਰਾਜ ਦਾ ਰਾਜ ਸੀ ਸਾਰੇ ਭਾਰਤ ਦੇ ਵਿੱਚ। ਉੱਥੋਂ ਵੀ, ਇੰਗਲੈਂਡ ਤੋਂ, ਹੋਰ ਵੀ ਬਾਕੀ ਕਈ ਦੇਸ਼ਾਂ ਤੋਂ ਇੱਥੇ ਇੰਜੀਨੀਅਰ ਆਉਂਦੇ ਰਹੇ ਨੇ ਸਮੇਂ-ਸਮੇਂ 'ਤੇ। ਉਹਨਾਂ ਦੀਆਂ ਬਣਾਈਆਂ ਹੋਈਆਂ ਬਹੁਤ ਸਾਰੀਆਂ ਇਮਾਰਤਾਂ ਇਸ ਸ਼ਹਿਰ ਦੇ ਵਿੱਚ ਮੌਜੂਦ ਨੇ। ਇਹ ਪਿੱਛੇ ਜੋ ਤੁਸੀਂ ਵੱਡੇ ਦੋ ਸ਼ੇਰਾਂ ਦੇ ਬੁੱਤ ਦੇਖ ਰਹੇ ਹੋ, ਇਹ ਵੀ ਉਹਨਾਂ ਆਕ੍ਰਿਤੀਆਂ ਦੇ ਵਿੱਚੋਂ ਹੀ ਇੱਕ ਨੇ। ਇਹਨਾਂ ਬਾਰੇ ਬਹੁਤ ਸਾਰੇ ਇਤਿਹਾਸਿਕ ਤੇ ਮਿਥਿਹਾਸਿਕ ਤੱਥ ਨੇ ਜੋ ਆਪਾਂ ਨੂੰ ਇਸ ਸ਼ਹਿਰ 'ਚੋਂ ਦੇਖਣ ਲਈ ਮਿਲ ਜਾਂਦੇ ਨੇ। ਇਹ ਦੋ ਵੱਡੇ ਬੁੱਤ ਸ਼ਹਿਰ ਦੇ ਬਿਲਕੁਲ ਸਟਾਰਟਿੰਗ ਤੇ ਲਾਏ ਗਏ ਨੇ। ਜੇ ਮੈਂ ਇਸ ਜਗ੍ਹਾ ਦੀ ਲੋਕੇਸ਼ਨ ਦੀ ਗੱਲ ਕਰਾਂ ਤਾਂ ਇਹ ਜਗ੍ਹਾ ਰੁੜਕੀ ਸ਼ਹਿਰ ਦੇ ਬਿਲਕੁਲ ਨਾਲ ਮੇਵੜ ਨਾਮ ਦਾ ਇੱਕ ਪਿੰਡ ਆ, ਉਹਦੇ ਹੀ ਐਂਟਰੈਂਸ ਤੇ ਲਾਏ ਗਏ ਨੇ, ਕਿਉਂਕਿ ਇੱਥੋਂ ਹੀ ਰੁੜਕੀ ਸੀ ਜੋ ਉਹਦੀ ਸ਼ੁਰੂਆਤ ਹੁੰਦੀ ਸੀ ਪੁਰਾਣੇ ਸਮਿਆਂ ਦੇ ਵਿੱਚ। ਇਹਨਾਂ ਸ਼ੇਰਾਂ ਦੀ ਇੱਥੇ ਕੀ ਮਹੱਤਤਾ ਸੀ, ਆਪਾਂ ਇਸ ਬਾਰੇ ਜਾਣਾਂਗੇ, ਕਿਉਂ ਇਹ ਸ਼ੇਰ ਇੱਥੇ ਲਗਾਏ ਗਏ ਸੀ। ਕੁਝ ਇਤਿਹਾਸਕਾਰ, ਕੁਝ ਜੋ ਇਸ ਜਗ੍ਹਾ ਨਾਲ ਸੰਬੰਧਿਤ ਲੋਕ ਨੇ, ਉਹ ਇਹ ਦੱਸਦੇ ਨੇ ਕਿ ਇਹਨਾਂ ਸ਼ੇਰਾਂ ਨੂੰ ਸ਼ਹਿਰ ਦੇ ਬਾਹਰਲੇ ਤੇ ਜਿੱਥੋਂ ਸ਼ਹਿਰ ਵਿੱਚ ਐਂਟਰ ਹੋਇਆ ਜਾਂਦਾ ਸੀ ਤੇ ਜਿੱਥੋਂ ਸ਼ਹਿਰ ਵਿੱਚੋਂ ਨਿਕਲਿਆ ਜਾਂਦਾ ਸੀ, ਉਹਨਾਂ ਪੁਆਇੰਟਸ ਦੇ ਉੱਤੇ ਲਾਇਆ ਗਿਆ ਸੀ ਤਾਂ ਕਿ ਆਉਂਦੀ ਜਾਂਦੇ ਜੋ ਲੋਕ ਨੇ ਉਹਨਾਂ ਨੂੰ ਰਸਤੇ ਦਾ ਪਤਾ ਲੱਗ ਸਕੇ। ਕਿਉਂਕਿ ਇਹ ਜੋ ਨਹਿਰ ਤੁਸੀਂ ਹੁਣ ਦੇਖ ਰਹੇ ਹੋ, ਇਹ ਗੰਗ ਨਹਿਰ ਦਾ ਇੱਕ ਭਾਗ ਸੀਗਾ ਜਿਹੜਾ ਹੁਣ ਬੰਦ ਕਰਿਆ ਹੋਇਆ, ਕਿਉਂਕਿ ਨਵੀਂ ਨਹਿਰ ਉਸ ਤੋਂ ਬਾਅਦ ਬਣ ਗਈ ਸੀ।
ਜੇਕਰ ਇਹਨਾਂ ਸ਼ੇਰਾਂ ਦੇ ਨਿਰਮਾਣ ਦੀ ਗੱਲ ਕਰਾਂ ਤਾਂ 1842-43 ਦੇ ਨੇੜੇ ਤੇੜੇ ਗੰਗ ਨਹਿਰ ਦਾ ਨਿਰਮਾਣ ਸੀ ਜੋ ਸ਼ੁਰੂ ਹੋਇਆ ਸੀ। ਗੰਗ ਨਹਿਰ ਦਾ ਨਿਰਮਾਣ ਸਰ ਥਾਮਸ ਕੌਟਲੇ ਸੀਗੇ, ਬ੍ਰਿਟਿਸ਼ ਇੱਕ ਇੰਜੀਨੀਅਰ, ਜਿਨ੍ਹਾਂ ਨੇ ਇਸ ਨਹਿਰ ਦਾ ਨਿਰਮਾਣ ਕਰਵਾਇਆ ਸੀ। ਇਹਨਾਂ ਸ਼ੇਰਾਂ ਦੇ ਬੁੱਤਾਂ ਦੇ ਨਿਰਮਾਣ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਆ। ਉਹਨਾਂ ਨੇ ਆਪਣੀ ਯਾਦ ਨੂੰ ਭਾਰਤ 'ਚ ਛੱਡਣ ਲਈ ਇਹਨਾਂ ਵੱਡੀ ਆਕ੍ਰਿਤੀ ਦੇ ਬੁੱਤਾਂ ਨੂੰ ਇੱਥੇ ਲਾਇਆ ਸੀ। ਜੇ ਮੈਂ ਹੋਰ ਇਹਨਾਂ ਬੁੱਤਾਂ ਦੀ ਗੱਲ ਕਰਾਂ ਤਾਂ ਇਸ ਸ਼ਹਿਰ ਦੇ ਵਿੱਚ ਇਹਦੇ ਨਾਲ ਦੇ ਤਿੰਨ ਬੁੱਤ ਹੋਰ ਨੇ। ਤਿੰਨ ਸ਼ੇਰਾਂ ਦੀਆਂ ਵੱਡੀਆਂ ਆਕ੍ਰਿਤੀਆਂ ਆਪਾਂ ਨੂੰ ਰੁੜਕੀ 'ਚ ਦੇਖਣ ਲਈ ਹੋਰ ਮਿਲ ਜਾਂਦੀਆਂ ਨੇ। ਸੜਕ ਦੇ ਬਿਲਕੁਲ ਨਾਲੋਂ ਨਾਲ ਇਹ ਸ਼ੇਰਾਂ ਦੇ ਜੋ ਬੁੱਤ ਨੇ ਉਹ ਲਾਏ ਗਏ ਨੇ। ਕੁਝ ਲੋਕ ਜੋ ਇੱਥੇ ਦੇ ਨੇ ਵਸਨੀਕ, ਉਹ ਇਹ ਵੀ ਦੱਸਦੇ ਨੇ ਕਿ ਅੰਗਰੇਜ਼ਾਂ ਨੇ ਆਪਣੇ ਖੌਫ ਕਰਕੇ ਇਹਨਾਂ ਬੁੱਤਾਂ ਨੂੰ ਇੱਥੇ ਲਾਇਆ ਸੀ ਕਿ ਇਹਨਾਂ ਸ਼ੇਰਾਂ ਵਰਗੀ ਜੋ ਨਹਿਰ ਆ, ਜਿਹੜੀ ਗੰਗ ਨਹਿਰ ਦੇ ਨਾਮ ਤੋਂ ਮਸ਼ਹੂਰ ਆ, ਕਾਨਪੁਰ ਤੱਕ ਜਾਂਦੀ ਸੀ, ਜੋ ਅਲੱਗ-ਅਲੱਗ ਪਿੰਡਾਂ ਸ਼ਹਿਰਾਂ 'ਚੋਂ ਹੁੰਦੀ ਹੋਈ ਕਾਨਪੁਰ ਤੱਕ ਪਹੁੰਚਦੀ ਸੀ। ਸ਼ੇਰ ਦੇ ਬਿਲਕੁਲ ਮੈਂ ਨੇੜੇ ਵਾਲੇ ਪਾਸੇ ਆ, ਤੁਸੀਂ ਸ਼ੇਰ ਦੀ ਆਕ੍ਰਿਤੀ ਦਾ ਆਕਾਰ ਦੇਖ ਸਕਦੇ ਹੋ, ਕਿੱਡਾ ਵੱਡਾ, ਕਿੰਨਾ ਵਜ਼ਨ ਹੋਊਗਾ। ਇਹ ਸ਼ੇਰ ਇੱਥੇ 1842-43 ਤੋਂ ਬਾਅਦ ਦੇ ਨੇ ਜੋ ਲਾਏ ਗਏ ਨੇ। ਵੀਡੀਓ 'ਚ ਬਣੇ ਸਾਰੇ ਸਬਸਕ੍ਰਾਈਬਰ ਨੂੰ, ਸਾਰੇ ਵਿਊਅਰਸ ਨੂੰ ਬੇਨਤੀ, ਜੇ ਤੁਸੀਂ ਅਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਰੁੜਕੀ ਸ਼ਹਿਰ ਦੇ ਇਤਿਹਾਸ ਬਾਰੇ ਆਪਾਂ ਕੁਝ ਅਜਿਹੀਆਂ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਏ ਹਾਂ ਜਿਹੜੀਆਂ ਸ਼ਾਇਦ ਅਜੇ ਤੱਕ ਤੁਹਾਨੂੰ ਨਾ ਪਤਾ ਹੋਣ। ਜਿਵੇਂ ਮੈਂ ਪਿੱਛੇ ਵੀਡੀਓ ਦੇ ਵਿੱਚ ਦੱਸ ਚੁੱਕਿਆ ਕਿ ਇਹਨਾਂ ਸ਼ੇਰਾਂ ਦਾ ਨਿਰਮਾਣ ਗੰਗਾ ਨਹਿਰ ਦੇ ਜਿਹੜੀ ਰੁੜਕੀ ਦੇ ਵਿੱਚ ਦੀ ਨਿਕਲੀ ਸੀ, ਉਹਦੇ ਮਹੂਰਤ ਸਮੇਂ ਕੀਤਾ ਗਿਆ ਸੀ। ਉਦੋਂ ਇਹ ਸ਼ੇਰਾਂ ਦੇ ਸਟੈਚੂਜ਼ ਇੱਥੇ ਲਾਏ ਗਏ ਸੀ। ਇਹਨਾਂ ਸ਼ੇਰਾਂ ਦੇ ਜੇ ਮੈਂ ਨਿਰਮਾਣ ਦੀ ਗੱਲ ਕਰਾਂ ਤਾਂ ਸਰ ਥਾਮਸ ਕੌਟਲੇ ਸੀਗੇ ਜਿਨ੍ਹਾਂ ਨੇ ਇਹ ਨਹਿਰ ਦਾ ਨਿਰਮਾਣ ਕਰਵਾਇਆ ਸੀ, ਇੱਕ ਬ੍ਰਿਟਿਸ਼ ਇੰਜੀਨੀਅਰ, ਜਿਨ੍ਹਾਂ ਨੇ ਬਹੁਤ ਵਧੀਆ ਤੇ ਚੰਗੀ ਨਹਿਰ ਦਾ ਨਿਰਮਾਣ ਕਰਵਾਇਆ ਸੀ, ਜਿਹਦਾ ਅੱਜ ਵੀ ਕੋਈ ਨਹਿਰਾਂ ਦੇ ਵਿੱਚ ਤੋੜ ਨਹੀਂਗਾ। ਅਜਿਹਾ ਇੰਜੀਨੀਅਰਿੰਗ ਦਾ ਨਮੂਨਾ ਆਪਾਂ ਨੂੰ ਰੁੜਕੀ 'ਚ ਦੇਖਣ ਲਈ ਮਿਲ ਜਾਂਦਾ। ਰੁੜਕੀ ਦੀ ਜੇ ਮੈਂ ਗੱਲ ਕਰਾਂ ਤਾਂ ਇੰਜੀਨੀਅਰਿੰਗ ਦਾ ਹੱਬ ਵੀ ਜਾਣਿਆ ਜਾਂਦਾ ਇਸ ਨੂੰ, ਰੁੜਕੀ ਸ਼ਹਿਰ ਨੂੰ। ਹਰਿਦੁਆਰ ਜ਼ਿਲ੍ਹੇ 'ਚ ਉੱਤਰਾਖੰਡ ਰਾਜ ਦੇ ਵਿੱਚ ਸਥਿਤ ਆ। ਇਸ ਜੋ ਮੈਂ ਆਕ੍ਰਿਤੀਆਂ ਦੀ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਸ਼ੇਰਾਂ ਦੇ ਅੱਖਾਂ ਦੇ ਵਿੱਚ ਇਹ ਵੀ ਦੱਸਦੇ ਨੇ ਕਿ ਜਦੋਂ ਇਹਨਾਂ ਨੂੰ ਇੱਥੇ ਲਾਇਆ ਗਿਆ ਸੀ ਤਾਂ ਹੀਰੇ ਲਾਏ ਹੋਏ ਸੀ। ਇਹ ਪੰਜ ਸ਼ੇਰ ਨੇ ਇੱਥੇ ਜੋ ਬਣਾਏ ਗਏ ਸੀ। ਜਦੋਂ ਭਾਰਤ ਆਜ਼ਾਦ ਹੋ ਗਿਆ, ਅੰਗਰੇਜ਼ ਇੱਥੋਂ ਚਲੇ ਗਏ, ਤਾਂ ਉਹ ਹੀਰੇ ਵੀ ਆਪਣੇ ਨਾਲ ਲੈ ਗਏ ਸੀ। ਅਜਿਹੀਆਂ ਵੀ ਗੱਲਾਂ ਬਾਤਾਂ ਸਾਨੂੰ ਸੁਣਨ ਲਈ ਮਿਲਦੀਆਂ ਨੇ। ਉਹਨਾਂ ਨੇ ਆਪਣੀ ਨਿਸ਼ਾਨੀ ਦੇ ਰੂਪ 'ਚ ਬ੍ਰਿਟਿਸ਼ ਜੋ ਸੀਗੇ ਇਹਨਾਂ ਸ਼ੇਰਾਂ ਨੂੰ ਇੱਥੇ ਛੱਡਿਆ ਸੀ।
ਬਿਲਕੁਲ ਅਜਿਹੀ ਆਕ੍ਰਿਤੀ ਦਾ ਹੀ ਸ਼ੇਰ ਸੈਂਟਰਲ ਲੰਡਨ ਦੇ ਵਿੱਚ ਕਾਲੇ ਰੰਗ ਦਾ ਲਾਇਆ ਗਿਆ, ਬਹੁਤ ਵੱਡਾ। ਜੇ ਤੁਸੀਂ ਉਹਨੂੰ ਨਹੀਂ ਦੇਖਿਆ ਤਾਂ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ। ਮੈਂ ਇੱਥੇ ਕੋਸ਼ਿਸ਼ ਕਰੂੰਗਾ ਵੀਡੀਓ ਸਕਰੀਨ ਦੇ ਉੱਤੇ ਜੇ ਮੈਂ ਤੁਹਾਨੂੰ ਉਸ ਸ਼ੇਰ ਦੀ ਫੋਟੋ ਦਿਖਾ ਸਕਾਂ। ਉਹਦਾ ਜੋ ਆਕਾਰ ਆ, ਵਜ਼ਨ ਆ, ਰੂਪ ਆ, ਬਿਲਕੁਲ ਇਹਨਾਂ ਸ਼ੇਰਾਂ ਵਰਗਾ ਹੀ ਬਣਾਇਆ ਗਿਆ ਸੀ, ਕਿਉਂਕਿ ਇਹ ਵੀ ਵਿਲੱਖਣ ਸੀਗੇ ਉਸ ਸਮੇਂ। ਪੰਜ ਸ਼ੇਰ ਇੱਥੇ ਬਣਾਏ ਗਏ ਸੀ। ਉਸ ਤੋਂ ਪਹਿਲਾਂ ਮੈਂ ਦੱਸ ਦਵਾਂ, ਕੈਮਰੇ ਦੇ ਉੱਤੇ ਅੱਜ ਆਪਣਾ ਸਾਥ ਦੇ ਰਹੇ ਨੇ ਰਮਨਦੀਪ। ਰਮਨਦੀਪ ਮੇਰਾ ਛੋਟਾ ਭਰਾ। ਮੈਂ ਬੇਨਤੀ ਕਰੂੰਗਾ ਵੀ ਸਾਹਮਣੇ ਵਾਲੇ ਸ਼ੇਰ ਨੂੰ ਵੀ ਫਰੇਮ ਦੇ ਵਿੱਚ ਲੈ ਲਿਆ ਜਾਵੇ, ਉਹਨੂੰ ਵੀ ਮੈਂ ਤੁਹਾਡੇ ਨਾਲ ਦਿਖਾਵਾਂ, ਤੁਹਾਡੇ ਨਾਲ ਸ਼ੇਅਰ ਕਰਾਂ। ਨਹਿਰ ਜ਼ਰੂਰ ਥੋੜ੍ਹੀ ਜਿਹੀ ਪੁਰਾਣੀ ਹੋ ਗਈ ਆ, ਪਰ ਅੱਜ ਵੀ ਇਹ ਸ਼ੇਰ ਉਸੇ ਤਰ੍ਹਾਂ ਸਥਿਤ ਖੜ੍ਹੇ ਨੇ ਜਿਵੇਂ ਲਾਏ ਗਏ ਸੀ ਉਸ ਸਮੇਂ। ਇਹਨਾਂ ਸ਼ੇਰਾਂ ਨੂੰ ਇੱਥੇ ਲਾਉਣ ਦਾ ਕਾਰਨ ਜੋ ਇੱਥੇ ਦੇ ਲੋਕਲ ਲੋਕ ਨੇ, ਉਹ ਇਹ ਦੱਸਦੇ ਨੇ ਵੀ ਲੋਕਾਂ ਦੇ ਵਿੱਚ ਬ੍ਰਿਟਿਸ਼ ਦਾ, ਅੰਗਰੇਜ਼ ਸਾਮਰਾਜ ਦਾ ਖੌਫ ਬਣਾਉਣ ਲਈ ਇਹ ਸ਼ੇਰ ਉਰੇ ਲਾਏ ਗਏ ਸੀ। ਕੁਛ ਅਜਿਹੇ ਮਿੱਥ ਵੀ ਆਪਾਂ ਨੂੰ ਮਿਲਦੇ ਨੇ ਕਿ ਜਦੋਂ ਇਸ ਰਸਤੇ ਤੋਂ ਲੋਕ ਹਰਿਦੁਆਰ ਤੋਂ ਇਸ ਸਾਈਡ ਨੂੰ ਆਉਂਦੇ ਸੀ ਰੁੜਕੀ ਵੱਲ ਨੂੰ, ਜਾਂ ਰੁੜਕੀ ਤੋਂ ਹਰਿਦੁਆਰ ਵੱਲ ਨੂੰ ਜਾਂਦੇ ਸੀ, ਤਾਂ ਉਸ ਸਮੇਂ ਰੌਸ਼ਨੀ ਦਾ ਕੋਈ ਬਹੁਤਾ ਪ੍ਰਬੰਧ ਨਹੀਂ ਸੀ, ਸਾਧਨ ਵੀ ਕੋਈ ਬਹੁਤੇ ਵੱਡੇ ਨਹੀਂ ਸੀ। ਬੈਲ ਗੱਡੀਆਂ ਜਾਂ ਹੋਰ ਖੱਚਰ ਰੇਹੜੀਆਂ ਦੇ ਉੱਤੇ ਹੀ ਲੋਕ ਇੱਧਰੋਂ ਉੱਧਰ ਜਾਇਆ ਕਰਦੇ ਸੀ। ਲਾਈਟ ਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਸ਼ਹਿਰ ਦੀ ਸ਼ੁਰੂਆਤ ਤੇ ਹੀ ਇਹ ਵੱਡੀਆਂ ਆਕ੍ਰਿਤੀਆਂ ਲਾਈਆਂ ਗਈਆਂ ਸੀ ਕਿ ਅੱਗੇ ਸ਼ਹਿਰ ਸ਼ੁਰੂ ਹੋਣ ਜਾ ਰਿਹਾ, ਖਤਰੇ ਦਾ ਨਿਸ਼ਾਨ ਸ਼ੇਰ ਇੱਥੇ ਲਗਾਏ ਗਏ ਸੀ। ਸ਼ਹਿਰ ਦੇ ਦੂਜੇ ਪਾਸੇ ਵੀ ਲਾਏ ਗਏ ਸੀ। ਜੇ ਮੈਂ ਇੱਥੇ ਇਹਨਾਂ ਦੇ ਲਗਾਇਆਂ ਦੀ ਗੱਲ ਕਰਾਂ, ਜਿਵੇਂ ਹੁਣ ਤੁਸੀਂ ਆਪਣੀ ਵੀਡੀਓ ਫਰੇਮ 'ਚ ਦੇਖ ਰਹੇ ਹੋ, ਜਿਹੜਾ ਸ਼ੇਰਾਂ ਦਾ ਮੂੰਹ ਆ ਉਹ ਬਿਲਕੁਲ ਇਸ ਸਾਈਡ ਆ। ਮੇਰੇ ਇਸ ਸਾਈਡ ਹਰਿਦੁਆਰ ਆ, ਜਿੱਧਰ ਨੂੰ ਸ਼ੇਰਾਂ ਦਾ ਮੂੰਹ ਤੁਹਾਨੂੰ ਆਪਣੀ ਵੀਡੀਓ ਫਰੇਮ 'ਚ ਦਿਖਾਈ ਦੇ ਰਿਹਾ। ਦੂਜੇ ਪਾਸੇ ਰੁੜਕੀ ਸ਼ਹਿਰ ਆ। ਜਿਹੜੇ ਰੁੜਕੀ ਸ਼ਹਿਰ ਦੇ ਵਿੱਚ ਸ਼ੇਰ ਲਗਾਏ ਗਏ ਨੇ, ਮੈਂ ਤੁਹਾਨੂੰ ਬਾਅਦ ਦੇ ਵਿੱਚ ਉਹ ਵੀ ਦਿਖਾਊਂਗਾ, ਉਹਨਾਂ ਦਾ ਜੋ ਮੂੰਹ ਆ ਉਹ ਦੂਸਰੇ ਪਾਸੇ ਨੂੰ ਆ, ਹਰਿਦੁਆਰ ਵੱਲ ਨੂੰ ਉਹਨਾਂ ਦੀ ਪਿੱਠ ਕੀਤੀ ਗਈ ਆ। ਇਹਨਾਂ ਸ਼ੇਰਾਂ ਦਾ ਉੱਧਰ ਨੂੰ ਮੂੰਹ ਕੀਤਾ ਗਿਆ। ਇਹ ਤੋਂ ਆਪਾਂ ਨੂੰ ਇਹ ਵੀ ਲੱਗਦਾ ਵੀ ਹੋ ਸਕਦਾ ਇਹ ਤੱਥ ਸਹੀ ਵੀ ਹੋਵੇ ਵੀ ਇਹਨਾਂ ਨੂੰ ਸ਼ਹਿਰ ਦੀ ਐਂਟਰੈਂਸ ਤੇ ਹੀ ਲਾਇਆ ਗਿਆ ਸੀ। ਬਾਕੀ ਜੋ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਜਾਣਕਾਰੀ ਦੀ ਆਪਾਂ ਕਿਸੇ ਵੀ ਪੱਖ ਤੋਂ ਕੋਈ ਪੁਸ਼ਟੀ ਨਹੀਂ ਕਰਾਂਗੇ, ਕਿਉਂਕਿ ਅਲੱਗ-ਅਲੱਗ ਇਤਿਹਾਸ ਦੇ ਸਰੋਤਾਂ ਤੋਂ, ਇੱਥੋਂ ਦੇ ਲੋਕਾਂ ਤੋਂ, ਕੁਛ ਜਿੰਨਾ ਕੁ ਸਾਨੂੰ ਸਾਡੇ ਸਰੋਤਾਂ ਤੋਂ ਜਾਣਕਾਰੀ ਮਿਲੀ ਆ, ਆਪਾਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗ ਰਹੀ ਹੋਊਗੀ। ਜੇ ਤੁਸੀਂ ਅਜੇ ਆਪਣੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਨਵੀਆਂ ਤੇ ਰੋਚਕ ਵੀਡੀਓਜ਼ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਇਸ ਵੀਡੀਓ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਦੇ ਉੱਤੇ ਕਈ ਇਤਿਹਾਸਕ ਗੁਰਸਥਾਨਾਂ ਦੀਆਂ ਵੀਡੀਓਜ਼ ਦੇਖ ਚੁੱਕੇ ਹੋ। ਇਸ ਵੀਡੀਓ ਬਣਾਉਣ ਦਾ ਮੰਤਵ ਵੀ ਮੇਰਾ ਇਹੀ ਸੀ, ਕਿਉਂਕਿ ਇਹ ਵੀ ਇਤਿਹਾਸ ਦਾ ਇੱਕ ਪੱਖ ਹੀ ਸੀ ਜੋ ਤੁਹਾਨੂੰ ਦਿਖਾਣਾ ਬਣਦਾ ਸੀ।
ਇਸ ਵੀਡੀਓ ਦੇ ਵਿੱਚ ਆਪਾਂ ਇਹ ਵੱਡੀਆਂ ਸ਼ੇਰਾਂ ਦੀਆਂ ਆਕ੍ਰਿਤੀਆਂ ਦੇਖੀਆਂ ਜੋ ਮੇਵੜ ਪਿੰਡ ਦੇ ਵਿੱਚ ਨੇ, ਰੁੜਕੀ ਦੇ ਬਿਲਕੁਲ ਨਾਲੋਂ ਨਾਲ। ਇਹ ਪੰਜ ਸ਼ੇਰਾਂ ਦਾ ਨਿਰਮਾਣ ਸੀ ਜੋ ਉਹ ਕਰਵਾਇਆ ਗਿਆ ਸੀ। ਇੱਕ ਸ਼ੇਰ ਦਾ ਨਿਰਮਾਣ ਕਰਵਾਇਆ ਗਿਆ ਸੀ ਐਜ਼ ਏ ਸੈਂਪਲ, ਨਮੂਨੇ ਦੇ ਤੌਰ ਤੇ ਸਰ ਕੌਟਲੇ ਨੇ ਉਸ ਦਾ ਨਿਰਮਾਣ ਕਰਵਾਇਆ ਸੀ। ਉਹ ਸ਼ੇਰ ਰੁੜਕੀ ਦੇ ਵਿੱਚ ਸ਼ੇਰ ਕੋਠੀ ਕਰਕੇ ਇੱਕ ਜਗ੍ਹਾ, ਉੱਥੇ ਅੱਜ ਵੀ ਲੱਗਿਆ ਹੋਇਆ, ਪਰ ਉਹ ਜਗ੍ਹਾ ਹੁਣ ਸੰਘਣੀ ਆਬਾਦੀ ਨਾਲ ਘਿਰ ਚੁੱਕੀ ਆ। ਇਸ ਲਈ ਉੱਥੇ ਉਹ ਸ਼ੇਰ ਆ ਜੋ ਉਹਦਾ ਰੱਖ ਰਖਾਵ ਤੇ ਹੋਰ ਬੜੀਆਂ ਸਾਰੀਆਂ ਦਿੱਕਤਾਂ ਦਾ ਸਾਹਮਣਾ ਆਉਂਦਾ। ਪਰ ਉਹ ਸ਼ੇਰ ਦਾ ਵਜ਼ਨ ਆ ਜੋ ਉਹ ਇਹਨਾਂ ਸ਼ੇਰਾਂ ਦੇ ਵਜ਼ਨ ਤੋਂ ਵੱਧ ਦੱਸਿਆ ਜਾਂਦਾ, ਕਿਉਂਕਿ ਉਹ ਇੱਕ ਨਮੂਨਾ ਬਣਾਇਆ ਗਿਆ ਸੀ। ਜਿਹੜੇ ਦੋ ਸ਼ੇਰ ਰੁੜਕੀ ਦੇ ਵਿੱਚ ਨੇ, ਉੱਥੇ ਇੱਕ ਨਵਾਂ ਬ੍ਰਿਜ ਵੀ ਬਣਾਇਆ ਗਿਆ। ਰੁੜਕੀ ਦੇ ਉਸ ਏਰੀਏ ਨੂੰ ਮਿਨੀ ਲੰਡਨ ਦੇ ਨਾਂ ਨਾਲ ਵੀ ਜਾਣਦੇ ਨੇ। ਉਹ ਬ੍ਰਿਜ ਦੇ ਵੀ ਆਪਾਂ ਬਾਅਦ ਦੇ ਵਿੱਚ ਦੇਖਾਂਗੇ ਕਿਸ ਤਰ੍ਹਾਂ ਬਣਿਆ ਹੋਇਆ, ਕਿੱਥੇ ਲੋਕੇਟਡ ਆ। ਇਹ ਸੀ ਇਹ ਸ਼ੇਰਾਂ ਦੀ ਇੱਕ ਅਣਦੇਖੀ ਕਹਾਣੀ, ਅਣਦੇਖੀਆਂ ਕੁਝ ਗੱਲਾਂ ਜਿਹੜੀਆਂ ਆਪਾਂ ਤੋਂ ਲੁਕੀਆਂ ਰਹਿ ਜਾਂਦੀਆਂ ਨੇ ਇਤਿਹਾਸ ਦੇ ਪੱਖ ਤੋਂ। ਰੁੜਕੀ ਸ਼ਹਿਰ ਦੀ ਆਪਾਂ ਗੱਲ ਕਰ ਰਹੇ ਹਾਂ, ਹਰਿਦੁਆਰ ਜ਼ਿਲ੍ਹੇ ਦੇ ਵਿੱਚ ਆ, ਉੱਤਰਾਖੰਡ ਸਟੇਟ 'ਚ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਆਓ ਅੱਗੇ ਆਪਾਂ ਉਹਨਾਂ ਦੋ ਸ਼ੇਰਾਂ ਦੀਆਂ ਆਕ੍ਰਿਤੀਆਂ ਵੀ ਦੇਖਦੇ ਹਾਂ ਜੋ ਰੁੜਕੀ ਸ਼ਹਿਰ ਦੇ ਬਿਲਕੁਲ ਨਾਲੋਂ ਨਾਲ ਬਣੀਆਂ ਹੋਈਆਂ ਨੇ। ਜੇ ਮੈਂ ਇਸ ਜਗ੍ਹਾ ਦੀ ਲੋਕੇਸ਼ਨ ਦੀ ਗੱਲ ਕਰਾਂ ਤਾਂ ਇਹ ਮੇਵੜ ਪਿੰਡ ਆ ਜੋ ਰੁੜਕੀ ਤੋਂ ਹਰਿਦੁਆਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਹੀ ਆ ਜਾਂਦਾ, 10 ਕੁ ਕਿਲੋਮੀਟਰ ਦੀ ਦੂਰੀ ਤੇ। ਜਿਹੜੀ ਇਹ ਪਟੜੀ ਤੁਸੀਂ ਨਹਿਰ ਦੀ ਦੇਖ ਰਹੇ ਹੋ, ਉਧਰੋਂ ਪੁਲ ਵਾਲੀ ਸਾਈਡ ਤੋਂ ਜੋ ਇਹ ਰਸਤਾ ਜਾ ਰਿਹਾ, ਇਹ ਪੁਰਾਣ ਕਲੀਅਰ ਜੀ ਨੂੰ ਜਾ ਰਿਹਾ। ਪੁਰਾਣ ਕਲੀਅਰ ਦੀ ਜੇ ਮੈਂ ਗੱਲ ਕਰਾਂ ਤਾਂ ਮੁਸਲਿਮ ਜਿਹੜੀ ਸਮਾਜ ਆ ਉਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਤੇ ਵਿਸ਼ਾਲ ਸਥਾਨ ਰੱਖਦੀ ਆ ਉਹ ਜਗ੍ਹਾ ਪੁਰਾਣ ਕਲੀਅਰ। ਪੁਰਾਣ ਕਲੀਅਰ ਦੀ ਜੇ ਮੈਂ ਗੱਲ ਕਰਾਂ ਤਾਂ ਸਾਈਂ ਸਾਬਿਰ ਜੀ ਦੀ ਉੱਥੇ ਦਰਗਾਹ ਹੈ ਜੋ ਬਣੀ ਹੋਈ ਆ, ਜਿੱਥੇ ਮੁਸਲਿਮ ਸਮਾਜ ਦੇ ਲੋਕ ਹੱਜ ਤੇ ਜਾਣ ਤੋਂ ਪਹਿਲਾਂ ਦੁਆ ਕਰਕੇ ਜਾਂਦੇ ਨੇ। ਉਹਨਾਂ ਦੀ ਇਹ ਮਾਨਤਾ ਕਿ ਉੱਥੇ ਦੁਆ ਕਰਨ ਤੋਂ ਬਿਨਾਂ ਉਹਨਾਂ ਦਾ ਜੋ ਹੱਜ ਆ ਉਹ ਅਧੂਰਾ ਰਹਿ ਜਾਂਦਾ। ਇਹ ਉਸੇ ਰਸਤੇ ਦੇ ਉੱਤੇ ਬਣੇ ਹੋਏ ਨੇ ਮੇਵੜ ਪਿੰਡ ਦੇ ਵਿੱਚ। ਇਹ ਪੰਜ ਸ਼ੇਰਾਂ ਦੀ ਇੱਕ ਅਨੋਖੀ ਕਹਾਣੀ ਆ। ਬੜੀ ਇੱਥੇ ਇਤਿਹਾਸਿਕ ਪੱਖ ਵੀ ਨੇ, ਮਿਥਿਹਾਸਕ ਗੱਲਾਂ ਵੀ ਨੇ। ਕੁਛ ਪੱਕਾ ਤਾਂ ਨਹੀਂ ਸਾਨੂੰ ਪ੍ਰੂਫ ਮਿਲਦਾ, ਕੋਈ ਨਮੂਨਾ ਮਿਲਦਾ, ਪਰ ਇਹ ਸ਼ੇਰ ਜੋ ਵੱਡਾ ਆਕਾਰ, ਖਤਰਨਾਕ ਤੇ ਵਿਸ਼ਾਲ ਰੂਪ ਆਪਾਂ ਨੂੰ ਅੱਜ ਵੀ ਦਿਖਾ ਰਹੇ ਨੇ, ਇਸ ਦੇ ਪਿੱਛੇ ਕੁਛ ਸੱਚਾਈ ਤਾਂ ਜ਼ਰੂਰ ਹੋਵੇਗੀ ਜੋ ਤੁਸੀਂ ਆਪਣੀ ਵੀਡੀਓ ਫਰੇਮ 'ਚ ਦੇਖ ਰਹੇ ਹੋ। ਅੱਜ ਵੀ ਇਹਨਾਂ ਦਾ ਖੌਫ, ਇਹਨਾਂ ਦਾ ਡਰ ਆਪਾਂ ਨੂੰ ਬਿਲਕੁਲ ਉਸੇ ਤਰ੍ਹਾਂ ਦਿਖਾਈ ਦੇ ਰਿਹਾ। ਮੈਂ ਕੋਸ਼ਿਸ਼ ਕਰੂੰਗਾ ਵੀਡੀਓ ਫਰੇਮ ਦੇ ਵਿੱਚ ਜੇ ਤੁਹਾਨੂੰ ਮੈਂ ਚੰਗੇ ਢੰਗ ਨਾਲ ਸ਼ੇਰ ਦੀ ਇਸ ਆਕ੍ਰਿਤੀ ਨੂੰ ਦਿਖਾ ਸਕਾਂ। ਇਹ ਵੀਡੀਓ ਤੁਸੀਂ ਆਪਣੇ ਚੈਨਲ ਤੇ ਦੇਖ ਰਹੇ ਹੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਜੇਕਰ ਤੁਸੀਂ ਅਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਅਜਿਹੇ ਕੰਟੈਂਟ ਬਣਾਉਣ ਲਈ ਤੁਹਾਡੀ ਸਾਰਿਆਂ ਦੇ ਸਪੋਰਟ ਦੀ ਬਹੁਤ ਲੋੜ ਆ।
ਰੁੜਕੀ ਸ਼ਹਿਰ ਦੇ ਵਿੱਚ ਆਪਾਂ ਪੰਜ ਸ਼ੇਰਾਂ ਦੀ ਅਨੋਖੀ ਕਹਾਣੀ ਸੀ ਜਿਹੜੀ ਉਹ ਦੇਖ ਰਹੇ ਸੀ, ਕਿਵੇਂ ਇੱਥੇ ਪੰਜ ਸ਼ੇਰ ਸੀ ਜੋ ਉਹ ਬਣਾਏ ਗਏ, ਕਿਵੇਂ ਇੱਥੇ ਪੰਜ ਸ਼ੇਰ ਸੀ ਜੋ ਲਾਏ ਗਏ। ਆ ਮੇਰੇ ਪਿੱਛੇ ਹੀ ਤੁਸੀਂ ਦੇਖ ਰਹੇ ਹੋ, ਇਹ ਰੁੜਕੀ ਸ਼ਹਿਰ ਦੇ ਵਿੱਚ ਬਿਲਕੁਲ ਮੇਨ ਬਾਜ਼ਾਰ ਦੇ ਨਾਲ ਸਿਵਲ ਲਾਈਨ ਦੇ ਕੋਲ ਆ ਜੋ ਸਟੈਚੂ ਲੱਗਿਆ ਹੋਇਆ ਸ਼ੇਰ ਦਾ। ਇਹ ਵੀ ਦੋ ਲਗਾਏ ਗਏ ਸੀ। ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ, ਮੇਵੜ ਪਿੰਡ ਦੇ ਵਿੱਚ ਜਿਹੜੇ ਸ਼ੇਰ ਲਾਏ ਗਏ ਸੀ, ਉਹਨਾਂ ਦਾ ਜਿਹੜਾ ਮੂੰਹ ਸੀ ਉਹ ਹਰਿਦੁਆਰ ਵਾਲੀ ਸਾਈਡ ਸੀ ਦੂਜੇ ਪਾਸੇ। ਇੱਥੇ ਜਿਹੜਾ ਸ਼ੇਰਾਂ ਦਾ ਮੂੰਹ ਆ ਉਹ ਇਸ ਸਾਈਡ ਆ, ਰੁੜਕੀ ਵਾਲੇ ਪਾਸੇ। ਇਹ ਵੀ ਜਿਹੜੀ ਮਿੱਥ ਬਣੀ ਹੋਈ ਸੀ ਵੀ ਇੱਥੋਂ ਸ਼ਹਿਰ ਸ਼ੁਰੂ ਹੁੰਦਾ ਹੋਊਗਾ, ਤਾਂ ਕਰਕੇ ਅਗਾਹ ਕਰਨ ਲਈ ਲੋਕਾਂ ਨੂੰ ਇਹ ਸ਼ੇਰਾਂ ਦਾ ਮੂੰਹ ਸੀ ਜੋ ਇਸ ਸਾਈਡ ਕੀਤਾ ਗਿਆ ਸੀ, ਤਾਂ ਕਿ ਆਉਂਦੇ ਜਾਂਦੇ ਲੋਕ ਸੁਚੇਤ ਹੋ ਜਾਣ ਕਿ ਅੱਗੇ ਸ਼ਹਿਰ ਆ, ਅੱਗੇ ਖਤਰਾ। ਇਸ ਜਗ੍ਹਾ ਨੂੰ ਰੁੜਕੀ ਦੀ ਮਿਨੀ ਲੰਡਨ ਨਾਂ ਨਾਲ ਵੀ ਜਾਣਿਆ ਜਾਂਦਾ, ਕਿਉਂਕਿ ਉਹ ਪਿੱਛੇ ਜੋ ਬ੍ਰਿਜ ਤੁਸੀਂ ਗੰਗਾ ਨਹਿਰ ਦੇ ਉੱਤੇ ਦੇਖ ਰਹੇ ਹੋ, ਇਹ ਇੱਕ ਵਿਲੱਖਣ ਕਲਾਕਾਰੀ ਦਾ ਨਮੂਨਾ ਬਣਾਇਆ ਗਿਆ। ਮੈਂ ਕੋਸ਼ਿਸ਼ ਕਰੂੰਗਾ ਜੇ ਤੁਹਾਨੂੰ ਵੀਡੀਓ ਫਰੇਮ ਦੇ ਵਿੱਚ ਪੂਰਾ ਦਿਖਾ ਸਕਾਂ। ਇੱਕ ਸ਼ੇਰ ਦੀ ਆਕ੍ਰਿਤੀ ਆਪਾਂ ਨੂੰ ਉਹ ਸਾਹਮਣੇ ਦਿਖ ਰਹੀ ਆ, ਇੱਕ ਤੁਸੀਂ ਆ ਮੇਰੇ ਬਿਲਕੁਲ ਪਿੱਛੇ ਦੇਖ ਰਹੇ ਹੋ। ਇਹ ਦੋ ਸ਼ੇਰ ਸੀਗੇ ਜਿਹੜੇ ਮੇਵੜ ਤੋਂ ਬਾਅਦ ਇਸ ਜਗ੍ਹਾ ਤੇ ਲਾਏ ਗਏ ਸੀ। ਪੰਜਵੇਂ ਸ਼ੇਰ ਦੀ ਜਿਵੇਂ ਆਪਾਂ ਗੱਲ ਕੀਤੀ ਸੀ, ਉਹ ਸ਼ੇਰ ਕੋਠੀ ਦੇ ਵਿੱਚ ਲੱਗਿਆ ਹੋਇਆ, ਉਹ ਇੱਕ ਨਮੂਨਾ ਸ਼ੇਰ ਸੀ। ਇਹ ਚਾਰੋਂ ਸ਼ੇਰਾਂ ਦਾ ਵਜ਼ਨ, ਆਕਾਰ, ਆਕ੍ਰਿਤੀ ਬਿਲਕੁਲ ਇੱਕ ਸਮਾਨ ਆ। 1853 ਈਸਵੀ ਦੇ ਵਿੱਚ ਜਦੋਂ ਗੰਗਾ ਨਹਿਰ ਦਾ ਇਸ ਸ਼ਹਿਰ ਦੇ ਵਿੱਚ ਮਹੂਰਤ ਕੀਤਾ ਗਿਆ ਸੀ, ਉਦੋਂ ਇਹ ਸ਼ੇਰਾਂ ਨੂੰ ਇੱਥੇ ਲਾਇਆ ਗਿਆ ਸੀ। ਅੱਜ ਵੀ ਉਸੇ ਤਰ੍ਹਾਂ ਟਹਿਕਦੇ ਮਹਿਕਦੇ ਬ੍ਰਿਟਿਸ਼ ਕਲਾਕਾਰੀ ਦਾ ਨਮੂਨਾ ਆਪਣੇ ਸਾਹਮਣੇ ਨੇ ਇਹ ਸ਼ੇਰ। ਤੁਸੀਂ ਦੇਖਿਆ ਰੁੜਕੀ ਸ਼ਹਿਰ ਦੇ ਵਿੱਚ ਕਿਵੇਂ ਇਹ ਸ਼ੇਰਾਂ ਨੇ ਸ਼ਹਿਰ ਨੂੰ ਇੱਕ ਅਲੱਗ ਦਿੱਖ ਦਿੱਤੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਤੇ ਨਵੀਂ ਵੀਡੀਓ ਨਾਲ। ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।